ਹਨ ਕਿ ਇਹ ਬ੍ਰਾਹਮਣਾਂ ਦਾ ਧਰਮ ਕੀ ਹੈ? ਵੇਦ ਦੀ ਵਿੱਦਿਆ ਪੜ੍ਹਨੀ ਤੇ ਪੜ੍ਹਾਉਣੀ, ਯੱਗ ਕਰਨਾ ਤੇ ਕਰਾਉਣਾ, ਸਾਧ ਸੰਗਤ ਜੀ ਦਾਨ ਦੇਣਾ ਤੇ ਲੈਣਾ, ਇਹ ਖੱਟ ਕਰਮ ਜਿਹੜੇ ਆ ਬ੍ਰਾਹਮਣਾਂ ਦੇ ਮੰਨੇ ਆ। ਇਹ ਸਤਿਗੁਰੂ ਜੀ ਕਹਿੰਦੇ ਨੇ ਵੇਦ ਸ਼ਬਦੰ ਬ੍ਰਾਹਮਣ। ਬ੍ਰਾਹਮਣ ਦਾ ਧਰਮ ਕੀ ਹੈ ਕਿ ਵੇਦ ਦੀ ਵਿੱਦਿਆ ਜਿਹੜੀ ਆ ਉਹ ਆਪ ਪੜ੍ਹੇ ਤੇ ਹੋਰਨਾਂ ਨੂੰ ਪੜ੍ਹਾਉਣਾ ਕਰੇ।
ਖੱਤਰੀ ਸ਼ਬਦੰ ਸੂਰ ਸ਼ਬਦੰ।
ਫਿਰ ਮਹਾਰਾਜ ਜੀ ਕਹਿੰਦੇ ਜਿਹੜਾ ਖੱਤਰੀ ਹੈ ਭਾਵ ਛਤਰੀ ਹੈ ਜਿਹੜਾ, ਉਹਦਾ ਸ਼ਬਦੰ ਧਰਮ ਕੀ ਹੈ? ਸੂਰ ਸ਼ਬਦੰ। ਉਹ ਸੂਰਮਤਾਈ ਨੂੰ ਆਪ ਕਮਾਵੇ ਤੇ ਸੂਰਮਤਾਈ ਦਾ ਉਪਦੇਸ਼ ਦੇਵੇ। ਇਹ ਨਹੀਂ ਕਿ ਉਦਾਂ ਸ਼ਸਤਰ ਪਹਿਨੀ ਫਿਰੇ ਤੇ ਜਦੋਂ ਯੁੱਧ ਆਣ ਕਰਕੇ ਪਵੇ ਤੇ ਉਦੋਂ ਅੰਦਰ ਲੁਕ ਜੇ ਜਾ ਕਰਕੇ। ਇਹ ਛਤਰੀ ਦਾ ਧਰਮ ਥੋੜੋ ਹੈ। ਮਹਾਰਾਜ ਜੀ ਕਿਹਾ ਜਬ ਆਵ ਕੀ ਆਉਦ ਨਿਧਾਨ ਬਨੈ ਅਤ ਹੀ ਰਣ ਮੈਂ ਤਬ ਜੂਝ ਮਰੋ। ਮੇਰੀ ਇਹ ਇੱਛਾ ਏ ਕਿ ਜਦੋਂ ਜ਼ਿੰਦਗੀ ਦੇ ਅੰਤ ਦਾ ਸਮਾਂ ਆਵੇ ਨਾ, ਹੇ ਵਾਹਿਗੁਰੂ, ਉਦੋਂ ਜੰਗ ਦੇ ਅੰਦਰ ਜੂਝਦਿਆਂ ਹੋਇਆਂ ਵੀਰ ਗਤੀ ਨੂੰ ਪ੍ਰਾਪਤ ਹੋਈਏ। ਇਹ ਸੱਚੇ ਪਾਤਸ਼ਾਹ ਨੇ ਸੂਰਮਤਾਈ ਬਖਸ਼ਿਸ਼ ਕੀਤੀ ਹੈ, ਐਸਾ ਛਤਰੀ ਬਣਾਇਆ ਖਾਲਸਾ ਸੱਚੇ ਪਾਤਸ਼ਾਹ ਨੇ। ਤਾਂ ਮਹਾਰਾਜ ਕਹਿੰਦੇ ਹਨ ਖੱਤਰੀ ਸ਼ਬਦੰ ਸੂਰ ਸ਼ਬਦੰ। ਖੱਤਰੀ ਦਾ ਸ਼ਬਦੰ ਧਰਮ ਕੀ ਹੈ? ਉਹ ਸਾਧ ਸੰਗਤ ਜੀ ਸੂਰਮਤਾਈ ਦਾ ਸ਼ਬਦੰ ਉਪਦੇਸ਼ ਦੇਵੇ। ਆਪ ਸੂਰਮਾ ਹੋਊ ਤੇ ਸੂਰਮਤਾਈ ਦਾ ਉਪਦੇਸ਼ ਦੇਊ ਨਾ, ਨਹੀਂ ਤੇ ਜੇ ਕੋਈ ਜਰਵਾਣਾ ਆ ਕਰਕੇ ਲੁੱਟ ਪੁੱਟ ਕੇ ਲੈ ਜਾਵੇ ਤੇ ਫਿਰ ਕਹਿੰਦੇ ਅੱਛਾ ਚਲੋ ਕੋਈ ਨਹੀਂ, ਅਗਲੇ ਸਾਲ ਫਿਰ ਵੱਧ ਕਮਾਈ ਕਰ ਲਾਂਗੇ। ਆਪਣੇ ਕਰਮੋਂ ਮੇ ਨਹੀਂ ਥਾ, ਉਹਨੂੰ ਮਾਰ ਨਹੀਂ ਸਕਦੇ, ਜਰਵਾਣੇ ਨੂੰ ਲੜ ਨਹੀਂ ਸਕਦੇ ਤੇ ਆਪਣੇ ਕਰਮਾਂ ਨੂੰ ਕੋਸਦੇ ਫਿਰ ਉੱਥੇ ਹੀ ਜ਼ੁਲਮ ਸਹਿੰਦੇ ਰਹਿੰਦੇ ਆ। ਪਰ ਜਿਹੜਾ ਛਤਰੀ ਹੁੰਦਾ ਨਾ, ਉਹ ਕਹਿੰਦਾ ਹੱਕ ਤੇ ਸੱਚ ਦੀ ਕਮਾਈ ਨਹੀਂ ਖਾਣ ਦੇਵਾਂਗਾ। ਜੇ ਚੜ੍ਹ ਕੇ ਆਇਆ, ਧਰਮ ਤੇ ਵਾਧਾ ਕਰਕੇ ਆਇਆ ਤੇ ਫਿਰ ਸਿਰ ਲੁਹਾ ਕੇ ਜਾਏਗਾ, ਲੱਤਾਂ ਤੇ ਤੁਰ ਕੇ ਤੈਨੂੰ ਵੀ ਨਹੀਂ ਮੈਂ ਜਾਣ ਦਿੰਦਾ। ਇਹ ਛਤਰੀ ਦਾ ਧਰਮ ਹੈ। ਤੇ ਛਤਰੀ ਨੂੰ ਕੋਈ ਸਾਧ ਸੰਗਤ ਜੀ ਜਾ ਕੇ ਉਹਨੂੰ ਛੇੜੇ, ਧਰਮ ਦੇ ਉੱਤੇ ਵਾਧਾ ਕਰੇ ਤੇ ਫਿਰ ਅੱਗੋਂ ਕਾਇਰ ਬਣਿਆ ਬੋਲੇ ਨਾ, ਉਹ ਛਤਰੀ ਨਹੀਂ ਹੈ। ਮਹਾਰਾਜ ਜੀ ਨੇ ਕਿਹਾ ਛਤਰੀ ਕੋ ਪੂਤ ਹੋ ਬਾਹਮਣ ਕੋ ਨਾਹੇ। ਮੈਂ ਕਿਸੇ ਬ੍ਰਾਹਮਣ ਦਾ ਪੁੱਤਰ ਨਹੀਂ, ਮੈਂ ਸ਼ਸਤਰਧਾਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਪੁੱਤਰ ਹਾਂ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਕਲਮ ਕਹਿੰਦੀ ਹੈ। ਮਹਾਰਾਜ ਜੀ ਕਹਿੰਦੇ ਭਾਈ ਛਤਰੀ ਦਾ ਧਰਮ ਹੈ ਕਿ ਉਹ ਛਤਰੀ ਪੁਣੇ ਦਾ ਸੂਰਮਤਾਈ ਦਾ ਉਪਦੇਸ਼ ਦੇਵੇ ਤੇ ਸੂਰਮਤਾਈ ਨੂੰ ਆਪ ਕਮਾਉਣਾ ਕਰੇ, ਸੂਰਬੀਰ ਯੋਧਾ ਹੋਵੇ।
ਸੂਦਰ ਸ਼ਬਦੰ ਪਰਾਕ੍ਰਿਤ ਹੈ।
ਤੇ ਸੂਦਰ ਦੀ ਮਹਾਰਾਜ ਕਹਿੰਦੇ ਭਾਈ ਕੀ ਹੈ ਸ਼ੂਦਰ ਦਾ ਧਰਮ ਕੀ ਹੈ? ਸ਼ੂਦਰ ਸ਼ਬਦੰ ਪ੍ਰਾਕਿਰਤ ਹੈ। ਪਰਾਏ ਦੀ ਕਿਰਤ ਕਰਨੀ ਭਾਵ ਦੂਸਰੇ ਦੀ ਸੇਵਾ ਕਰਨੀ, ਇਹ ਸ਼ੂਦਰ ਦਾ ਧਰਮ ਹੈ। ਤੇ ਪਰਕਿਰਤ ਹੈ, ਪਰ ਵਿਸ਼ੇਸ਼ ਕਰਕੇ ਜਿਹੜੀ ਆਪਣੀ ਕਿਰਤ ਕਰਨੀ ਇਹ ਵੈਸ ਦਾ ਧਰਮ ਹੈ। ਇਹਦੇ ਵਿੱਚ ਦੋਵੇਂ ਹੀ ਹੈ, ਸ਼ੂਦਰ ਤੇ ਵੈਸ ਵੀ।
ਆਪਣੀ ਕਿਰਤ ਕਰੇ, ਦੁਕਾਨ ਕਰੇ, ਖੇਤੀ ਕਰੇ, ਇਹ ਵੈਸ ਦਾ ਧਰਮ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਇਸੇ ਪ੍ਰਕਾਰ ਪੜੋ।
ਸੂਦਰ ਸ਼ਬਦੰ ਪ੍ਰਾਕ੍ਰਿਤ ਹੈ।
ਤੇ ਮਹਾਰਾਜ ਕਹਿੰਦੇ ਭਾਈ ਜਿਹੜਾ ਸੂਦਰ ਵਾ ਉਹ ਪਰਾਈ ਕਿਰਤ ਕਰੇ, ਭਾਵ ਦੂਸਰਿਆਂ ਦੀ ਸੇਵਾ ਕਰੇ, ਤੇ ਪਰ ਵਿਸ਼ੇਸ਼ ਕਰਕੇ ਆਪਣੀ ਕਿਰਤ ਜਿਹੜੀ ਉਹ ਵੈਸ਼ ਆਪਣੀ ਕਿਰਤ ਕਰਨਾ ਕਰੇ। ਇਹ ਮਹਾਰਾਜ ਜੀ ਨੇ ਭਿੰਨ ਭਿੰਨ ਧਰਮ ਦੱਸੇ ਸੱਚੇ ਪਾਤਸ਼ਾਹ ਨੇ। ਅਸਲ ਵਿੱਚ ਸਾਧ ਸੰਗਤ ਜੀ ਇਹ ਇੱਕ ਹੀ ਮਨੁੱਖ ਦੇ ਧਰਮ ਸੀ ਸਾਰੇ, ਕਿ ਉਹ ਬ੍ਰਹਮ ਵਿੱਦਿਆ ਵੀ ਪੜ੍ਹੇ ਤੇ ਫਿਰ ਸਾਧ ਸੰਗਤ ਜੀ ਸ਼ਸਤਰ ਧਾਰੀ ਵੀ ਹੋਵੇ ਆਪਣੀ ਸਵੈ ਰੱਖਿਆ ਨੂੰ, ਤੇ ਫਿਰ ਕਿਰਤ ਕਰਕੇ ਛਕੇ, ਹੱਡ ਹਰਾਮੀ ਨਾ ਹੋਵੇ, ਤੇ ਫਿਰ ਦੂਸਰਿਆਂ ਦੀ ਸੇਵਾ ਵੀ ਕਰੇ। ਇਹ ਚਾਰ ਗੁਣ ਇੱਕ ਮਨੁੱਖ ਦੇ ਸੀ। ਪਰ ਲੋਕ ਹੌਲੀ ਹੌਲੀ ਸਾਧ ਸੰਗਤ ਜੀ ਜਿਹੜੇ ਸੀ ਨਾ ਉਹ ਔਗਣਾਂ ਦੇ ਗ੍ਰਸਤ ਹੋ ਗਏ। ਬ੍ਰਾਹਮਣ ਇੰਨੇ ਨਿਕੰਮੇ ਹੋ ਗਏ ਕਿ ਸ਼ਸਤਰ ਫੜ ਹੀ ਨਹੀਂ ਸਕਦੇ, ਕੁੰਜੀਆਂ ਬੰਨਣ ਲੱਗ ਪਏ ਤੇ ਧਾਗਾ ਜਿਹੜਾ ਉਹ ਪਾਉਣ ਲੱਗ ਪਏ ਜੰਜੂ ਹੀ ਇਕੱਲਾ, ਤੇ ਉਹਨਾਂ ਦੇ ਪੁੱਤਰ ਅੱਗੋਂ ਲਾਡਲੇ ਬਣਾਏ, ਪੜ੍ਹੇ ਹੀ ਨਾ। ਤੇ ਉਹਨਾਂ ਨੇ ਜਿਹੜੀ ਵਿਵਸਥਾ ਹੀ ਲਿਖ ਮਾਰੀ ਕਿ ਬ੍ਰਾਹਮਣ ਅਨਪੜ੍ਹ ਵੀ ਹੋਵੇ ਤਾਂ ਵੀ ਅਖੇ ਪੂਜਣ ਯੋਗ ਆ। ਬੱਚੇ ਜੋ ਨਲਾਇਕ ਨਿਕਲੇ ਅੱਗੋਂ, ਜਿਹਦੇ ਕੋਲ ਮਾਇਆ ਜ਼ਿਆਦੀ ਹੋਵੇ ਨਾ ਉਹਦੇ ਨਿਆਣੇ ਵਿਗੜ ਜਾਂਦੇ ਆ। ਇਸੇ ਤਰ੍ਹਾਂ ਦੀ ਬ੍ਰਾਹਮਣਾਂ ਦੀ ਹਾਲਤ ਹੋਈ। ਤੇ ਜਿਹੜੇ ਸਾਧ ਸੰਗਤ ਜੀ ਜਿਹੜੇ ਆਪ ਤਾਂ ਫੌਜੀ ਹੈ, ਸ਼ਸਤਰਧਾਰੀ ਹੈ ਤੇ ਬੜੇ ਲੜਾਕੂ ਹੈ, ਤੇ ਇਹ ਜਾਣ ਕੇ ਕਿ ਸ਼ਸਤਰ ਕਿਤੇ ਵੇਖੋ ਇਹ ਨੁਕਸਾਨ ਕਰਦੇ ਆ ਤੇ ਮੇਰੇ ਬੱਚਿਆਂ ਕੋਲ ਸ਼ਸਤਰ ਨਹੀਂ ਚਾਹੀਦੇ, ਤੇ ਆਪਣੇ ਬੱਚਿਆਂ ਨੂੰ ਜਿਹੜਾ ਉਹ ਲਾਡ ਕਰਦਾ ਐਵੇਂ ਹੀ ਪਾਲੇ, ਨਾ ਸ਼ਸਤਰਾਂ ਦੀ ਵਿੱਦਿਆ ਦੇਵੇ, ਤੇ ਉਹ ਫਿਰ ਅੱਗੇ ਕਿਹੜੇ ਕਾਇਰ ਹੀ ਹੋਣੇ ਆ ਜਿਨ ਸ਼ਸਤਰ ਨਹੀਂ ਪਕੜੇ, ਜਿਨ ਸ਼ਸਤਰ ਚਲਾਉਣੇ ਨਹੀਂ ਸਿੱਖੇ। ਇਸ ਤਰ੍ਹਾਂ ਇਹ ਹੌਲੀ ਹੌਲੀ ਫਿਰਕੇ ਚਾਰ ਵੰਡੇ ਗਏ। ਜਿਹੜੇ ਕਹਿੰਦੇ ਕੋਈ ਨਹੀਂ ਅਸੀਂ ਤਾਂ ਦੂਜਿਆਂ ਦੀ ਸੇਵਾ ਕਰਕੇ ਹੀ ਬੁੱਤਾ ਸਾਰ ਲਾਂਗੇ, ਉਹਨਾਂ ਦਾ ਸਮਾਜ ਵਿੱਚ ਨਾਮ ਸ਼ੂਦਰ ਪੈ ਗਿਆ। ਜਿਹੜੇ ਕਹਿੰਦੇ ਆ ਕੰਮਕਾਰ ਕਰੋ ਬਸ, ਕੀ ਕਰਨਾ, ਦੁਕਾਨ ਚੱਲਦੀ ਆ ਠੀਕ ਆ, ਖੇਤੀਬਾੜੀ ਕਰਦੇ ਆ, ਨਾ ਕੋਈ ਧਰਮ ਕਰਮ ਕਮਾਉਣਾ, ਉਹਨਾਂ ਦਾ ਨਾਮ ਵੈਸ਼ ਪੈ ਗਿਆ ਫਿਰ। ਤੇ ਜਿਹੜੇ ਸ਼ਸਤਰ ਧਾਰ ਕੇ ਲੜਦੇ ਆ ਉਹਨਾਂ ਦਾ ਨਾਮ ਛਤਰੀ ਪੈ ਗਿਆ। ਜਿਹੜੇ ਵਿੱਦਿਆ ਪੜ੍ਹਦੇ ਉਹਨਾਂ ਦਾ ਨਾਮ ਬ੍ਰਾਹਮਣ ਪੈ ਗਿਆ ਵੀ ਇਹ ਤਾਂ ਪੜ੍ਹਨ ਲਿਖਣ ਵਾਲੇ ਆ ਕੇਵਲ। ਇਹ ਭਿੰਨ ਭਿੰਨ ਹੋ ਗਏ ਸਾਰੇ। ਫਿਰ ਨਿਰੰਕਾਰ ਨੇ ਜਦੋਂ ਅਵਤਾਰ ਧਾਰਿਆ ਹੈ ਗੁਰੂ ਨਾਨਕ ਸਾਹਿਬ ਦਾ ਰੂਪ ਲੈ ਕੇ, ਜਦੋਂ ਦਸਵਾਂ ਜਾਮਾ ਧਾਰਿਆ ਨਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ, ਫਿਰ ਚਾਰ ਵਰਨ ਇੱਕ ਵਰਨ ਕਰਾਊਂ, ਵਾਹਿਗੁਰੂ ਸਿੰਘ ਕੋ ਨਾਮ ਜਪਾਊਂ। ਇਹ ਦਸਵੇਂ ਪਾਤਸ਼ਾਹ ਜੀ ਮਹਾਰਾਜ ਫਿਰ ਆਪਣੇ ਸ਼੍ਰੀ ਕੰਠ ਤੋਂ ਵਾਕ ਕਹੇ। ਇਹ ਚਾਰੇ ਧਰਮ ਮਹਾਰਾਜ ਨੇ ਖਾਲਸੇ ਵਿੱਚ ਇਕੱਠੇ ਕਰ ਦਿੱਤੇ। ਖਾਲਸਾ ਜਦੋਂ ਵਿੱਦਿਆ ਪੜ੍ਹਦਾ ਉਦੋਂ ਬ੍ਰਾਹਮਣ ਹੈ, ਉਦੋਂ ਬ੍ਰਹਮ ਗਿਆਨੀ ਹੈ, ਉਹ ਬ੍ਰਹਮ ਵਿੱਦਿਆ ਨੂੰ ਪੜ੍ਹਦਾ ਹੈ। ਫਿਰ ਸਾਧ ਸੰਗਤ ਜੀ ਖਾਲਸੇ ਦੇ ਗਾਤਰੇ ਪਈ ਹੋਈ ਤੇਗ ਦੱਸਦੀ ਹੈ ਕਿ ਸੂਰਬੀਰ ਹੈ, ਛਤਰੀ ਹੈ, ਇਹ ਯੋਧਾ ਹੈ, ਮੈਦਾਨੇ ਜੰਗ ਦੇ ਅੰਦਰ ਲੜਨ ਵਾਲਾ ਜੁਝਾਰੂ ਸੂਰਮਾ ਹੈ।
ਗਾਤਰੇ ਪਏ ਹੋਏ ਸ਼ਸਤਰ ਇਹਦੇ ਛਤਰੀ ਪੁਣੇ ਦੇ ਲੱਛਣ ਪ੍ਰਗਟ ਕਰਦੇ ਐ। ਤੇ ਫਿਰ ਸਾਧ ਸੰਗਤ ਜੀ, ਮਹਾਰਾਜ ਦਾ ਖਾਲਸਾ ਨਿਕੰਮਾ ਨਹੀਂ, ਹੱਡ ਹਰਾਮੀ ਨਹੀਂ, ਦੂਸਰੇ ਦੇ ਹੱਥਾਂ ਵੱਲ ਨਹੀਂ ਵੇਖਦਾ। ਮਹਾਰਾਜ ਨੇ ਕਿਹਾ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਸਾਧ ਸੰਗਤ ਜੀ, ਅਸੀਂ ਹੁਣ ਇਹ ਜਿਹੜਾ ਰੁਝਾਨ ਘਟਦਾ ਜਾ ਰਿਹਾ, ਸਾਡੇ ਨਗਰਾਂ ਵਿੱਚ ਪਹਿਲਾਂ ਸਾਧ ਸੰਗਤ ਜੀ ਵੇਖਣ ਨੂੰ ਕਈ ਪਰਿਵਾਰ ਹੁੰਦੇ ਸੀ ਜਿਨ੍ਹਾਂ ਨੇ ਨਿਹੰਗ ਸਿੰਘਾਂ ਦੇ ਬਾਣੇ ਪਾਏ ਹੁੰਦੇ ਸੀ, ਸਾਰੀ ਆਪਣੀ ਖੇਤੀਬਾੜੀ ਦਾ ਕੰਮ ਆਪ ਕਰਦੇ ਸੀਗੇ। ਤੇ ਜਦੋਂ ਹਲ ਚਲਾਉਂਦੇ ਆ ਖੇਤਾਂ ਦੇ ਅੰਦਰ, ਬਾਣਾ ਪਾਇਆ ਗੁਰੂ ਕਾ, ਆਪਣੀ ਕਿਰਤ ਕਰਦੇ ਆ, ਉਦੋਂ ਮਹਾਰਾਜ ਨੇ ਖਾਲਸੇ ਨੂੰ ਵੈਸ਼ ਦਾ ਧਰਮ ਦਿੱਤਾ ਹੋਇਆ ਕਿ ਆਪਣੀ ਦਸਾਂ ਨੌਹਾਂ ਦੀ ਕਿਰਤ ਆਪ ਕਰ ਤੇ ਗੁਰੂ ਘਰ ਦਸਵੰਧ ਕੱਢ ਕੇ ਦੇ, ਲੋੜਵੰਦ ਨੂੰ ਭੋਜਨ ਛਕਾ। ਇਹ ਮਹਾਰਾਜ ਜੀ ਨੇ ਵੈਸ ਦਾ ਧਰਮ ਆਪਣੇ ਖਾਲਸੇ ਵਿੱਚ ਭਰਿਆ। ਤੇ ਜਦੋਂ ਗੁਰੂ ਕਾ ਖਾਲਸਾ ਜੋੜੇ ਘਰ ਵਿੱਚ ਬੈਠ ਕੇ ਸੰਗਤਾਂ ਦੇ ਜੋੜੇ ਝਾੜਦਾ ਹੈ, ਗੁਰੂ ਮਹਾਰਾਜ ਦੇ ਦਰ ਤੇ ਆ ਕੇ ਤੱਪੜ ਝਾੜਦਾ ਹੈ, ਸੰਗਤਾਂ ਦੀ ਚਰਨ ਧੂੜ ਪਰਸਦਾ ਹੈ, ਸਭ ਨੂੰ ਲੰਗਰ ਵਰਤਾਉਂਦਾ ਹੈ, ਉਦੋਂ ਸ਼ੂਦਰ ਵਾਲਾ ਗੁਣ ਮਹਾਰਾਜ ਨੇ ਭਰ ਦਿੱਤਾ ਵੀ ਤੂੰ ਸੇਵਾ ਵੀ ਸਭ ਦੀ ਕਰਨੀ, ਐਵੇਂ ਸ਼ਸਤਰ ਪਾ ਕੇ ਹੰਕਾਰ ਨਾ ਕਰਦਾ ਫਿਰੀਂ, ਐਵੇਂ ਵਿੱਦਿਆ ਪੜ੍ਹ ਕੇ ਹੰਕਾਰੀ ਨਾ ਹੋ ਜਾਈਂ, ਕਿਰਤ ਕਰਕੇ ਨਾ ਸਮਝੀਂ ਕਿ ਮੈਂ ਹੀ ਸਭ ਨੂੰ ਪਾਲ ਰਿਹਾ ਹਾਂ। ਨਹੀਂ, ਨਿਮਰਤਾ ਰੱਖੀਂ, ਪਾਲਣਹਾਰ ਪਰਮੇਸ਼ਰ ਨੂੰ ਜਾਣੀਂ, ਸੇਵਾ ਕਰੀਂ ਸਭ ਦੀ। ਇਹ ਮਹਾਰਾਜ ਨੇ ਚਾਰ ਗੁਣ ਆਪਣੇ ਖਾਲਸੇ 'ਚ ਭਰ ਕੇ ਸੰਪੂਰਨ ਕੀਤਾ ਗਰੀਬ ਨਵਾਜ ਨੇ। ਇਹ ਭਿੰਨ ਭਿੰਨ ਧਰਮ ਮਹਾਰਾਜ ਦੱਸੇ ਹਨ।
ਸਰਬ ਸ਼ਬਦੰ ਏਕ ਸ਼ਬਦੰ।
ਹੁਣ।